ਨੂੰ ਜਾਗਰਿਤ ਕੀਤਾ ਜਾ ਰਿਹਾ ਜੀ?
ਮਾਨਯੋਗ ADGP traffic ਸਾਹਿਬ ਦੇ ਦਿਸ਼ਾ ਨਿਰਦੇਸ਼ ਅਤੇ ਮਾਨਯੋਗ SSP ਸਾਹਿਬ ਜੋ ਕਿ ਮੋਹਾਲੀ ਦੀਪਕ ਪਾਰਕ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਜਿਹੜਾ ਹੈ ਕਿ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇਹ ਲਗਾਤਾਰ ਜਿਹੜਾ ਹੈਗਾ ਸਾਡਾ ਇਹ ਵੱਖ-ਵੱਖ ਜਗ੍ਹਾ ਤੇ ਜਾ ਕੇ, ਜਿਵੇਂ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਔਰ ਰੋਜ਼ਾਨਾ ਹੀ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਔਰ ਅੱਜ ਤੁਸੀਂ ਇੱਥੇ ਦੇਖ ਰਹੇ ਚੌਂਕ ਦੇ ਵਿੱਚ ਵੱਖ-ਵੱਖ ਜਗ੍ਹਾ ਜਿਵੇਂ ਬੈਨਰ ਲੱਗੇ ਹੋਏ ਆ, ਚੇਅਰਾਂ ਲੱਗੀਆਂ ਹੋਈਆਂ ਔਰ ਲੋਕਾਂ ਨੂੰ ਇੱਥੇ ਖੜ੍ਹ ਕੇ ਅਪੀਲ ਕੀਤੀ ਜਾ ਰਹੀ ਹੈ। ਔਰ ਜਿਹੜੇ ਸਕੂਲੀ ਬੱਚੇ ਆ, ਕਾਲਜ ਦੇ ਬੱਚੇ ਆ, NCC ਦੇ ਜਵਾਨ ਆ, ਲੜਕੇ ਲੜਕੀਆਂ, ਉਹ ਵੀ ਸਾਡੇ ਨਾਲ ਇੱਥੇ ਚੌਂਕਾਂ 'ਚ ਖੜ੍ਹ ਕੇ ਜਿਹੜੇ ਲੋਕਾਂ ਨੇ ਹੈਲਮਟ ਪਹਿਨਿਆ ਜਾਂ ਸੀਟ ਬੈਲਟ ਲਗਾਈ ਆ, ਉਹਨਾਂ ਨੂੰ ਫਲਾਵਰ ਦਿੱਤੇ ਜਾ ਰਹੇ ਆ ਕਿ ਤੁਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਹੋ। ਔਰ ਇਸ ਤੋਂ ਇਲਾਵਾ ਜਿਹੜੇ ਲੋਕ ਰੋਂਗ ਸਾਈਡ, ਜਿਸ ਤਰ੍ਹਾਂ ਕਿ ਜੈਬਰਾ ਕ੍ਰੋਸਿੰਗ ਦੇ ਅੱਗੇ ਆ ਕੇ ਖੜ੍ਹ ਰਹੇ ਆ, ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਇਹ ਜਿਹੜੀ ਹੈ ਪੈਦਲ ਯਾਤਰੀਆਂ ਦੀ ਹੈ, ਕਿ ਇੱਥੇ ਨਹੀਂ ਖੜ੍ਹਨਾ ਚਾਹੀਦਾ। ਸੋ ਸਾਰੇ ਚੌਂਕਾਂ ਦੇ ਵਿੱਚ ਵੱਖ-ਵੱਖ ਜਗ੍ਹਾ ਜਾ ਕੇ ਇਹ ਅਵੇਅਰ ਕੀਤਾ ਜਾ ਰਿਹਾ। ਇਹ ਜਿਹੜੀ ਸਾਡੀ ਮੁਹਿੰਮ ਹੈ, ਵੈਸੇ ਤਾਂ ਲਗਾਤਾਰ ਜਾਰੀ ਰਹੇਗੀ, ਪਰ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ, ਇਹ ਲਗਾਤਾਰ ਹੀ ਇਸੇ ਤਰ੍ਹਾਂ ਵੱਡੇ ਵੱਡੇ ਪ੍ਰੋਗਰਾਮ ਜਿਹੜੇ ਚੱਲਦੇ ਰਹਿਣਗੇ ਵੱਖ-ਵੱਖ ਜਗ੍ਹਾ।